ਤੁਸੀਂ ਸਭ ਨੇ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਜ਼ਰੂਰ ਕੀਤੇ ਹੋਣਗੇ, ਪਰ ਕੀ ਤੁਹਾਨੂੰ ਪਤਾ ਹੈ ਕਿ ਜੋ ਅੱਜ ਆਪਾਂ ਹੇਮਕੁੰਟ ਸਾਹਿਬ ਦੀ ਬਿਲਡਿੰਗ ਦੇਖਦੇ ਹਾਂ, ਇੱਥੇ ਪਹਿਲਾਂ ਕੁਝ ਵੀ ਨਹੀਂ ਸੀ, ਬਸ ਇੱਕ 10 ਬਾਈ 10 ਦਾ ਕਮਰਾ ਬਣਾਇਆ ਗਿਆ ਸੀ। ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਬਾਰੇ ਚਰਚਾ ਕਰਾਂਗੇ, ਸ਼੍ਰੀ ਹੇਮਕੁੰਟ ਸਾਹਿਬ ਨੂੰ ਕਿਵੇਂ ਲੱਭਿਆ ਗਿਆ ਅਤੇ ਇਸ ਦੀ ਬਿਲਡਿੰਗ ਕਿਵੇਂ ਤਿਆਰ ਕੀਤੀ ਗਈ। ਵੀਡੀਓ ਬਣਾਉਣ ਲਈ ਬਹੁਤ ਮਿਹਨਤ ਲੱਗਦੀ ਹੈ, ਕਿਰਪਾ ਕਰਕੇ ਆਪਣਾ ਕਮੈਂਟ ਜ਼ਰੂਰ ਦਿਆ ਕਰੋ ਅਤੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤਾਂ ਜੋ ਅਧੂਰੀ ਜਾਣਕਾਰੀ ਨਾ ਰਹਿ ਜਾਏ। ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ 1884 ਵਿੱਚ, ਜਦੋਂ ਇੱਕ ਨਿਰਮਲੇ ਸੰਤ ਤਾਰਾ ਸਿੰਘ ਜੀ ਨਿਰੋਤਮ, ਉਹਨਾਂ ਨੂੰ ਪਟਿਆਲਾ ਰਿਆਸਤ ਵੱਲੋਂ ਇੱਕ ਕੰਮ ਸੌਂਪਿਆ ਗਿਆ ਸੀ ਕਿ ਤੁਸੀਂ ਇੱਕ ਇਤਿਹਾਸਕਾਰ ਹੋ, ਤੁਸੀਂ ਇਤਿਹਾਸ ਇਕੱਠਾ ਕਰੋ ਜਿਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਸਾਰੇ ਅਸਥਾਨਾਂ ਦੀ ਜਾਣਕਾਰੀ ਹੋਵੇ। ਉਹਨਾਂ ਨੇ ਆਪਣੀ ਇੱਕ ਬੁੱਕ ਲਿਖੀ ਸ੍ਰੀ ਤੀਰਥ ਸੰਗ੍ਰਹਿ, ਜਿਸ ਵਿੱਚ ਉਹਨਾਂ ਨੇ ਸਾਰੇ ਗੁਰਦੁਆਰਿਆਂ ਦਾ ਜ਼ਿਕਰ ਕੀਤਾ। ਨਾਲ ਹੀ ਉਸ ਬੁੱਕ ਵਿੱਚ ਉੱਥੇ ਸ਼੍ਰੀ ਹੇਮਕੁੰਟ ਸਾਹਿਬ ਦਾ ਵੀ ਜ਼ਿਕਰ ਕੀਤਾ ਗਿਆ ਸੀ। ਇਸ ਸਥਾਨ ਨੂੰ ਲੱਭਦੇ ਲੱਭਦੇ ਉਹ ਜੋਸ਼ੀ ਮਠ ਤੋਂ ਹੁੰਦੇ ਹੋਏ ਪੇਂਡੂ ਕੇਸ਼ਵਰ ਪਹੁੰਚੇ ਅਤੇ ਆਪਣੀ ਖੋਜ ਕਰਦੇ ਰਹੇ। ਉਹਨਾਂ ਨੂੰ ਪਤਾ ਲੱਗਾ ਕਿ ਪਹਾੜਾਂ ਵਿੱਚੋਂ ਉੱਪਰ ਵਾਲੇ ਪਾਸੇ ਇੱਕ ਲੇਕ ਹੈ, ਜਿਸ ਨੂੰ ਲੋਕ ਬਹੁਤ ਪਵਿੱਤਰ ਮੰਨਦੇ ਆ ਤੇ ਲੋਕਪਾਲ ਦੇ ਨਾਮ ਨਾਲ ਜਾਣਦੇ ਆ। ਪਾਂਡੂਕੇਸ਼ਵਰ ਤੋਂ ਇੱਕ ਲੋਕਲ ਜੱਥਾ ਉੱਥੇ ਇਸ਼ਨਾਨ ਕਰਨ ਵਾਸਤੇ ਜਾਣ ਵਾਲਾ ਸੀ। ਜਦੋਂ ਭਾਈ ਤਾਰਾ ਸਿੰਘ ਜੀ ਨੇ ਕਿਹਾ ਕਿ ਮੈਂ ਵੀ ਨਾਲ ਜਾ ਸਕਦਾ ਹਾਂ, ਤਾਂ ਉਹਨਾਂ ਨੇ ਕਿਹਾ ਤੁਸੀਂ ਵੀ ਚੱਲ ਸਕਦੇ ਹੋ। ਜੱਥੇ ਨਾਲ ਉਹ ਉੱਪਰ ਹੇਮਕੁੰਟ ਸਾਹਿਬ ਵਾਲੀ ਜਗ੍ਹਾ ਤੇ ਪਹੁੰਚ ਗਏ ਅਤੇ ਉੱਥੇ ਇਸ਼ਨਾਨ ਕੀਤਾ ਤੇ ਆਲੇ ਦੁਆਲੇ ਦੇਖਿਆ ਕਿ ਉਹ ਸੱਤ ਵੱਡੀਆਂ ਪਹਾੜੀਆਂ ਵੇਖ ਉਹਨਾਂ ਨੂੰ ਹੇਮਕੁੰਟ ਪਰਬਤ ਹੈ ਜਹਾਂ ਸਪਤ ਸ਼ੋਭਿਤ ਹੈ ਤਹਾਂ, ਇਹ ਵਾਲੀ ਗੱਲ ਪੂਰੀ ਪ੍ਰਤੀਤ ਹੁੰਦੀ ਨਜ਼ਰ ਆਈ। ਉਹਨਾਂ ਨੇ ਦਰਸ਼ਨ ਕਰਕੇ ਮਨ ਵਿੱਚ ਪੱਕਾ ਵਿਸ਼ਵਾਸ ਕੀਤਾ ਕਿ ਇਹ ਕਲਗੀਧਰ ਦਾ ਹੀ ਅਸਥਾਨ ਹੈ। ਆਪਣੀ ਪੁਸਤਕ ਵਿੱਚ ਉਹਨਾਂ ਨੇ ਇਹ ਸਭ ਲਿਖ ਦਿੱਤਾ। 1884 ਤੋਂ ਬਾਅਦ ਤਕਰੀਬਨ 40 ਸਾਲ ਇਸ ਇਤਿਹਾਸ ਦਾ ਕਿਸੇ ਨੇ ਜ਼ਿਆਦਾ ਗੌਰ ਨਹੀਂ ਕੀਤਾ। ਸਿਰਫ ਭਾਈ ਵੀਰ ਸਿੰਘ ਜੀ ਨੇ ਜਦੋਂ ਕਲਗੀਧਰ ਚਮਤਕਾਰ ਦੀ ਰਚਨਾ ਕੀਤੀ ਗਈ ਤਾਂ ਉਹਨਾਂ ਨੇ ਚਾਰ ਡਿਫਰੈਂਟ ਥਾਵਾਂ ਜੋ ਹੇਮਕੁੰਟ ਸਾਹਿਬ ਦੇ ਸਿਮਿਲਰ ਸੱਤ ਪਰਬਤ ਵਾਲੀ ਗੱਲ ਨਾਲ ਮੇਲ ਖਾਂਦੇ ਸੀ, ਜਿਨ੍ਹਾਂ ਵਿੱਚੋਂ ਇੱਕ ਸੀ ਨਾਸਿਕ ਦੇ ਕੋਲ, ਇੱਕ ਸ਼੍ਰੀ ਪਟਨਾ ਸਾਹਿਬ ਦੇ ਕੋਲ, ਇੱਕ ਕੈਲਾਸ਼ ਪਰਬਤ ਦੇ ਕੋਲ ਅਤੇ ਇੱਕ ਇਹ ਸੀ ਜਿਸ ਨੂੰ ਤਾਰਾ ਸਿੰਘ ਨਰੋਤਮ ਜੀ ਨੇ ਲੱਭਿਆ ਸੀ। ਫਿਰ ਭਾਈ ਵੀਰ ਸਿੰਘ ਜੀ ਨੇ ਲਿਖ ਦਿੱਤਾ ਕਿ ਸਾਡਾ ਪੱਕਾ ਵਿਸ਼ਵਾਸ ਹੈ, ਸ਼੍ਰੀ ਹੇਮਕੁੰਟ ਸਾਹਿਬ ਵਾਲਾ ਪੱਕਾ ਸਥਾਨ ਇਹੀ ਹੈ। ਫਿਰ ਜਦੋਂ ਕਲਗੀਧਰ ਚਮਤਕਾਰ ਛਪਿਆ ਤਾਂ ਉਸ ਤੋਂ ਬਾਅਦ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ। 1932 ਦੇ ਵਿੱਚ ਸਰਦਾਰ ਸੋਹਣ ਸਿੰਘ, ਜਿਹੜੇ ਉਸ ਟਾਈਮ ਇੰਡੀਅਨ ਮਿਲਟਰੀ ਦੇ ਵਿੱਚੋਂ ਗ੍ਰੰਥੀ ਰਿਟਾਇਰ ਹੋਏ ਸੀ, ਉਹ ਟਿਹਰੀ ਗੜਵਾਲ ਇਲਾਕੇ ਵਿੱਚ ਰਹਿੰਦੇ ਸੀ। ਜਦੋਂ ਉਹਨਾਂ ਨੇ ਕਲਗੀਧਰ ਚਮਤਕਾਰ ਰੀਡ ਕੀਤਾ ਤਾਂ ਉਹ ਹੇਮਕੁੰਟ ਸਾਹਿਬ ਦਾ ਅਸਥਾਨ ਲੱਭਣ ਲਈ ਤੁਰ ਪਏ। ਫਿਰ ਉਹ 1933 ਵਿੱਚ ਸ਼੍ਰੀ ਹੇਮਕੁੰਟ ਸਾਹਿਬ ਨੂੰ ਲੱਭਣ ਲਈ ਆਏ, ਪਰ ਉਹਨਾਂ ਨੂੰ ਅਸਥਾਨ ਨਹੀਂ ਲੱਭਿਆ। ਫਿਰ ਜ਼ਿਆਦਾ ਠੰਡ ਹੋਣ ਕਾਰਨ ਉਹਨਾਂ ਨੂੰ ਆਪਣੇ ਘਰ ਵਾਪਸ ਜਾਣਾ ਪਿਆ। 1934 ਵਿੱਚ ਇੱਕ ਸਾਲ ਬਾਅਦ ਫਿਰ ਉੱਥੇ ਵਾਪਸ ਆਉਂਦੇ ਹਨ, ਜੋਸ਼ੀ ਮਠ ਪਾਂਡੂਕੇਸ਼ਵਰ ਘੁੰਮਦੇ ਹਨ ਤੇ ਫਿਰ ਜਦੋਂ ਉੱਥੋਂ ਲੋਕਲ ਲੋਕਾਂ ਤੋਂ ਪੁੱਛਦੇ ਆ ਤਾਂ ਉਹਨਾਂ ਨੂੰ ਉੱਥੋਂ ਦੇ ਲੋਕਾਂ ਤੋਂ ਪਤਾ ਲੱਗਦਾ ਹੈ ਕਿ ਉੱਪਰ ਲੋਕਪਾਲ ਨਾਮ ਦੀ ਇੱਕ ਲੇਕ ਹੈ। ਫਿਰ ਉਹ ਪਿੰਡ ਦੇ ਲੋਕਾਂ ਦੀ ਮਦਦ ਦੇ ਨਾਲ ਨਹਿਰ ਨੂੰ ਕ੍ਰਾਸ ਕਰਦੇ ਹਨ ਅਤੇ ਫਿਰ ਉਸ ਅਸਥਾਨ ਤੇ ਪਹੁੰਚਦੇ ਹਨ। ਜਦੋਂ ਉਸ ਅਸਥਾਨ ਦੇ ਦਰਸ਼ਨ ਕਰਦੇ ਆ ਤਾਂ ਭਾਈ ਸੋਹਣ ਸਿੰਘ ਜੀ ਉਸ ਸਥਾਨ ਨੂੰ ਲੱਭ ਲੈਂਦੇ ਹਨ ਤੇ ਬਹੁਤ ਖੁਸ਼ ਹੁੰਦੇ ਹਨ ਅਤੇ ਫਿਰ ਵਾਪਸ ਜਾਂਦੇ ਹਨ। ਦੱਸਿਆ ਜਾਂਦਾ ਹੈ ਕਿ ਉੱਥੋਂ ਆ ਕੇ ਮਸੂਰੀ ਦੇਹਰਾਦੂਨ ਕੋਲ ਇੱਕ ਗੁਰਦੁਆਰਾ ਸਾਹਿਬ ਪਹੁੰਚਦੇ ਹਨ ਅਤੇ ਉੱਥੋਂ ਦੇ ਪ੍ਰਧਾਨ ਨੂੰ ਸਾਰੀ ਗੱਲ ਦੱਸਦੇ ਹਨ, ਪਰ ਉੱਥੋਂ ਦੇ ਪ੍ਰਧਾਨ ਨੇ ਇਸ ਗੱਲ ਤੇ ਗੌਰ ਨਹੀਂ ਕੀਤੀ। ਫਿਰ ਉਹ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਅਤੇ SGPC ਦੇ ਕੋਲ ਵੀ ਗਏ, ਪਰ SGPC ਨੇ ਵੀ ਇਸ ਗੱਲ ਤੇ ਕੋਈ ਗੌਰ ਨਹੀਂ ਕੀਤੀ। ਫਿਰ ਉਹ ਭਾਈ ਵੀਰ ਸਿੰਘ ਜੀ ਦੇ ਕੋਲ ਗਏ। ਭਾਈ ਵੀਰ ਸਿੰਘ ਜੀ ਕੋਲ ਉੱਥੇ ਉਹ 2 ਦਿਨ ਰਹੇ। ਭਾਈ ਵੀਰ ਸਿੰਘ ਜੀ ਨੇ ਉਹਨਾਂ ਤੋਂ ਪੂਰੀ ਜਾਣਕਾਰੀ ਲਈ ਇਸ ਬਾਰੇ ਅਤੇ ਪੱਕੇ ਯਕੀਨ ਹੋ ਜਾਣ ਤੇ ਉਹਨਾਂ ਨੇ ਉਸ ਤੋਂ ਬਾਅਦ ਆਪਣੇ ਕੋਲੋਂ 100 ਰੁਪਇਆ ਉਸੇ ਵੇਲੇ ਦਿੱਤਾ ਅਤੇ ਭਾਈ ਸੋਹਣ ਸਿੰਘ ਜੀ, ਤੁਸੀਂ ਜਾਓ ਤੇ ਜਾ ਕੇ ਸੇਵਾ ਸ਼ੁਰੂ ਕਰਾਓ ਤੇ 10 ਬਾਈ 10 ਦਾ ਇੱਕ ਛੋਟਾ ਸਥਾਨ ਬਣਾ ਦਿਓ। ਹੁਣ ਭਾਈ ਸੋਹਣ ਸਿੰਘ ਜੀ ਵਾਪਸ ਆਉਂਦੇ ਹਨ ਅਤੇ ਆਪਣੇ ਨਾਲ ਭਾਈ ਮੋਦਨ ਸਿੰਘ ਜੀ, ਉਹ ਪਹਿਲਾਂ ਇੱਕ ਇੰਡੀਅਨ ਆਰਮੀ ਵਿੱਚ ਹਵਲਦਾਰ ਸਨ, ਉਹਨਾਂ ਨੂੰ ਨਾਲ ਲੈ ਕੇ ਆਉਂਦੇ ਹਨ। ਹੁਣ ਇਹ ਦੋ ਸਿੱਖ 1935 ਵਿੱਚ ਇਹਨਾਂ ਦੇ ਕੋਲ ਇੱਕ ਲੋਕਲ ਮਿਸਤਰੀ ਨੂੰ ਲਿਆ, ਲੋਕਲ ਲੋਕਾਂ ਦੀ ਮਦਦ ਨਾਲ ਉੱਥੇ ਇੱਕ 10 ਬਾਈ 10 ਦਾ ਅਸਥਾਨ ਤਿਆਰ ਕਰਵਾਉਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਇਹ ਸਥਾਨ ਬਣ ਕੇ ਤਿਆਰ ਹੋ ਗਿਆ ਤਾਂ 1937 ਵਿੱਚ ਸਤੰਬਰ ਦੇ ਪਹਿਲੇ ਹਫ਼ਤੇ ਭਾਈ ਵੀਰ ਸਿੰਘ ਜੀ ਵੱਲੋਂ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇਹਨਾਂ ਗੁਰਸਿੱਖਾਂ ਨੂੰ ਭੇਟ ਕੀਤਾ ਗਿਆ ਸੀ ਕਿ ਤੁਸੀਂ ਹੇਮਕੁੰਟ ਸਾਹਿਬ ਜਾ ਕੇ ਇਸ ਸਰੂਪ ਨੂੰ ਪ੍ਰਕਾਸ਼ ਕਰੋ। ਇਸ ਤਰ੍ਹਾਂ 1937 ਤਰੀਕ ਨੂੰ ਪਹਿਲੀ ਵਾਰ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਇਸ ਤੋਂ ਬਾਅਦ ਭਾਈ ਸੋਹਣ ਸਿੰਘ ਜੀ ਤੇ ਭਾਈ ਮੋਦਨ ਸਿੰਘ ਜੀ ਦੋਨਾਂ ਰਲ ਮਿਲ ਕੇ ਇੱਥੇ ਬੜੀ ਸੇਵਾ ਕਰਦੇ ਆ। 2 ਸਾਲ ਅੱਗੇ ਲੰਘ ਗਏ, 1939 ਆਇਆ ਜਦੋਂ ਭਾਈ ਸੋਹਣ ਸਿੰਘ ਜੀ ਹੁਣਾਂ ਨੂੰ ਟੀਬੀ ਦੀ ਬਿਮਾਰੀ ਹੋ ਗਈ। ਫਿਰ ਭਾਈ ਵੀਰ ਸਿੰਘ ਜੀ ਉਹਨਾਂ ਨੂੰ ਆਪਣੇ ਨਾਲ ਅੰਮ੍ਰਿਤਸਰ ਲੈ ਗਏ, ਪਰ ਉਹ ਉੱਥੇ ਜਾ ਕੇ ਸਰੀਰ ਛੱਡ ਗਏ। ਭਾਈ ਸੋਹਣ ਸਿੰਘ ਜੀ ਨੂੰ ਹੁਣੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਭਾਈ ਸੋਹਣ ਸਿੰਘ ਜੀ ਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਸੇਵਾ ਦੀ ਪੂਰੀ ਜਾਣਕਾਰੀ ਭਾਈ ਮੋਦਨ ਸਿੰਘ ਜੀ ਨੂੰ ਸੌਂਪ ਦਿੱਤੀ। ਇਸ ਤਰ੍ਹਾਂ ਭਾਈ ਮੋਦਨ ਸਿੰਘ ਜੀ ਨੇ ਤਕਰੀਬਨ 21 ਸਾਲ ਇੱਥੇ ਠੰਡ ਵਿੱਚ, ਜਿੱਥੋਂ ਦੇ ਇੰਨੇ ਹਾਰਡ ਮੌਸਮ ਵਿੱਚ ਇੱਥੇ ਸਮਾਂ ਬਤੀਤ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਅਸਥਾਨ ਦੀ ਸੇਵਾ ਕੀਤੀ। ਤੁਸੀਂ ਸਭ ਨੇ ਗੁਰਦੁਆਰਾ ਗੋਬਿੰਦ ਧਾਮ ਜੀ ਵਿਖੇ ਇੱਕ ਵੱਡਾ ਦਰਖਤ ਜ਼ਰੂਰ ਦੇਖਿਆ ਹੋਵੇਗਾ, ਜਿਹੜਾ ਵਿੱਚੋਂ ਖਾਲੀ ਹੈ। ਉਹ ਉਹੀ ਦਰਖਤ ਹੈ ਜਿਸ ਵਿੱਚ ਆਣ ਕੇ ਭਾਈ ਮੋਹਨ ਸਿੰਘ ਜੀ ਰਾਤ ਬਤੀਤ ਕਰਦੇ ਸੀ। ਜੰਗਲੀ ਜਾਨਵਰ ਅੱਜ ਵੀ ਇਸ ਇਲਾਕੇ ਵਿੱਚ ਬਹੁਤ ਆਉਂਦੇ ਹਨ। ਉਦੋਂ ਕਿੰਨਾ ਡਰ ਹੋਏਗਾ ਤੇ ਇਹ ਇਲਾਕਾ ਕਿੰਨਾ ਖਤਰਨਾਕ ਹੋਵੇਗਾ, ਜਿੱਥੇ ਕੋਈ ਰਸਤਾ ਤੱਕ ਨਹੀਂ ਸੀ, ਜੰਗਲ ਦਾ ਸੁੰਨਸਾਨ ਇਲਾਕਾ ਸੀ। ਇਸ ਤਰ੍ਹਾਂ ਭਾਈ ਮੋਦਨ ਸਿੰਘ ਜੀ ਇਸ ਟਾਈਮ ਇੰਨੇ ਖਤਰਨਾਕ ਸਮੇਂ ਵਿੱਚੋਂ ਲੰਘੇ ਤੇ ਇਸ ਰੁੱਖ ਵਿੱਚ ਰਾਤ ਬਤੀਤ ਕਰਦੇ ਸਨ ਅਤੇ ਦਿਨ ਨੂੰ ਫਿਰ ਹੇਮਕੁੰਟ ਸਾਹਿਬ ਚਲੇ ਜਾਂਦੇ ਸਨ ਅਤੇ ਪੂਰਾ ਦਿਨ ਸੇਵਾ ਕਰਨ ਉਪਰੰਤ ਰਾਤ ਨੂੰ ਫਿਰ ਇੱਥੇ ਆ ਕੇ ਰਾਤ ਬਤੀਤ ਕਰਦੇ ਸਨ। ਭਾਈ ਵੀਰ ਸਿੰਘ ਜੀ ਉਧਰ ਜਿਹੜਾ ਵੀ ਆਪਣਾ ਖਾਲਸਾਈ ਸਮਾਚਾਰ ਸੀ, ਜੋ ਵੀ ਅਖਬਾਰ ਸੀ ਜਾਂ ਬੁੱਕਸ ਸੀ, ਉਸ ਵਿੱਚ ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਸਿੱਖ ਕੌਮ ਨੂੰ ਜਾਗਰਤ ਕੀਤਾ, ਸੇਵਾ ਲਈ ਅਪੀਲ ਕੀਤੀ ਤੇ ਇਸ ਤਰ੍ਹਾਂ ਕੌਮ ਨੇ ਮਾਇਆ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਸ ਟਾਈਮ ਜੋਸ਼ੀ ਮੱਠ ਤੋਂ ਇੱਧਰ ਆਉਣ ਵਾਸਤੇ ਕੋਈ ਵੀ ਰੋਡ ਨਹੀਂ ਸੀ। ਭਾਈ ਮੋਦਨ ਸਿੰਘ ਜੀ ਦੀ ਰਹਿਨੁਮਾਈ ਹੇਠ 1944 ਤੋਂ 45 ਦੇ ਦੌਰਾਨ ਗੋਬਿੰਦ ਘਾਟ ਵਾਲਾ ਸਥਾਨ ਉਸਾਰਿਆ ਗਿਆ ਅਤੇ ਇਸ ਇਤਿਹਾਸਿਕ ਰੁੱਖ ਦੇ ਨੇੜੇ ਸ਼ੈੱਡ ਪਾ ਕੇ ਗੁਜ਼ਾਰਾ ਕੀਤਾ ਗਿਆ। ਅੰਦਾਜ਼ਾ ਹੈ ਕਿ 1952 ਦੇ ਕਰੀਬ ਲੋਕਲ ਲੋਕਾਂ ਦੀ help ਨਾਲ ਪਹਿਲਾ ਜੱਥਾ ਇੱਥੇ ਦਰਸ਼ਨ ਕਰਨ ਲਈ ਲਿਆਂਦਾ ਗਿਆ ਸੀ। 1957 ਵਿੱਚ ਭਾਈ ਵੀਰ ਸਿੰਘ ਜੀ ਸਰੀਰ ਛੱਡ ਗਏ ਅਤੇ ਕੁਝ ਸਮੇਂ ਬਾਅਦ 1960 ਵਿੱਚ ਭਾਈ ਮੋਦਨ ਜੀ ਵੀ ਸਰੀਰ ਛੱਡ ਗਏ। ਸਰੀਰ ਛੱਡਣ ਤੋਂ ਪਹਿਲਾਂ ਇੱਕ ਟਰਸਟ ਬਣਾ ਦਿੱਤਾ। 1960 ਤੋਂ ਲੈ ਕੇ ਅੱਜ ਤੱਕ ਉਹ ਟਰਸਟ ਇਹਨਾਂ ਸਾਰੇ ਅਸਥਾਨਾਂ ਦੀ ਦੇਖਭਾਲ ਕਰਦਾ ਰਿਹਾ। 1964 ਵਿੱਚ ਜੋ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਪੁਰਾਣਾ ਸਥਾਨ ਸੀ 10 ਬਾਈ 10 ਦਾ, ਉਸ ਨੂੰ ਵੱਡੇ ਕਰਨ ਦਾ ਪਲਾਨ ਸ਼ੁਰੂ ਹੋਇਆ ਤੇ ਦੱਸਦੇ ਹਨ ਕਿ 1968 ਵੇਲੇ ਕੰਮ ਸ਼ੁਰੂ ਹੋ ਗਿਆ। ਉਦੋਂ ਹੀ ਜੋਸ਼ੀ ਮਠ ਤੋਂ ਗੋਬਿੰਦ ਘਾਟ ਤੋਂ ਬਦਰੀਨਾਥ ਵੱਲ ਇੱਕ ਪੱਕੀ ਸੜਕ ਬਣ ਗਈ ਅਤੇ ਉੱਥੋਂ ਤੱਕ ਆਉਣਾ ਜਾਣਾ ਸੌਖਾ ਹੋ ਗਿਆ ਅਤੇ ਅੱਗੇ ਲੋਕਲ ਲੋਕਾਂ ਦੀ ਮਦਦ ਦੇ ਨਾਲ ਹੌਲੀ-ਹੌਲੀ ਰਾਹ ਬਣਾਉਣੇ ਸ਼ੁਰੂ ਕੀਤੇ ਗਏ, ਜਿਹੜੇ ਪਹਿਲਾਂ ਬਹੁਤ ਛੋਟੇ, ਤੰਗ ਅਤੇ ਬਹੁਤ ਖਤਰਨਾਕ ਸੀ। ਹੁਣ ਤਾਂ ਰਸਤਾ ਬਹੁਤ ਖੁੱਲੇ ਹੋ ਗਏ ਹਨ। 1968 ਵਿੱਚ ਉਹ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਅੱਜ ਵਾਲਾ ਸਰੂਪ ਤੁਸੀਂ ਜੋ ਦੇਖ ਰਹੇ ਹੋ, ਉਹ ਪਲਾਨ ਕੀਤਾ ਗਿਆ ਸੀ, ਜੋ ਸਿਰਫ 10 ਬਾਈ 10 ਫੁੱਟ ਦਾ ਸੀ ਅਤੇ ਹੁਣ ਇਹ ਅਸਥਾਨ ਕਰੀਬ 110 ਬਾਈ 110 ਬਾਈ ਫੁੱਟ ਦਾ ਹੈ।
ਜਿਸ ਦੀ ਜੋ ਛੱਤ ਹੈ ਉਹ ਸਪੈਸ਼ਲ ਬਣਾਈ ਗਈ ਹੈ, ਹਰ ਇੱਕ ਮੌਸਮ ਨੂੰ ਸਹਾਰ ਸਕਦੀ ਹੈ। ਇਸ ਦੀ ਪੰਜ ਨੁੱਕਰਾਂ ਵਾਲੀ ਦਿੱਖ ਇਸ ਨੂੰ ਹੋਰ ਵੀ ਬਹੁਤ ਸੋਹਣਾ ਬਣਾ ਦਿੰਦੀ ਹੈ। ਛੱਤ ਨੂੰ ਦੇਖ ਕੇ ਹੀ ਹਰ ਕੋਈ ਕਹਿ ਸਕਦਾ ਹੈ ਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਅਸਥਾਨ ਹੈ। ਇਸ ਤਰ੍ਹਾਂ ਗੁਰੂ ਦੇ ਸਿੰਘਾਂ ਨੇ ਬਹੁਤ ਮਿਹਨਤ ਦੇ ਨਾਲ ਇਹ ਗੁਰਦੁਆਰਾ ਸਾਹਿਬ ਲੱਭਿਆ ਅਤੇ ਇਸ ਦੀ ਸਾਂਭ ਸੰਭਾਲ ਕਰਕੇ ਇੱਕ ਸੋਹਣਾ ਗੁਰਦੁਆਰਾ ਤਿਆਰ ਕੀਤਾ ਗਿਆ। ਉਮੀਦ ਹੈ ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਤਾਂ ਆਪਣਾ ਕੀਮਤੀ ਸੁਝਾਅ ਜ਼ਰੂਰ ਦਿਓ ਤੇ channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਅਸੀਂ ਇਸੇ ਤਰ੍ਹਾਂ ਦੀਆਂ ਵੀਡੀਓਜ਼ ਸਮੇਂ-ਸਮੇਂ ਤੇ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਤੁਸੀਂ ਜ਼ਰੂਰ ਦੇਖਿਓ ਤੇ channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।